ਕਮਿਸ਼ਨ ਰਿਡ ਪੁਲਿਸ ਅੰਮ੍ਰਿਤਸਰ ਨੇ ਨਸ਼ੀਲੇ ਪਦਾਰਥਾਂ ਦੀ ਤਕਸਰੀ ਕਰਨ ਵਾਲੇ ਯੂਐਸਏ ਬੇਸਡ ਕਾਰਟਲ ਦਾ ਕੀਤਾ ਪਰਦਾਫਾਸ਼ 1.5 ਕਿਲੋ ਹੈਰੋਇਨ ਤੇ 3 ਲੱਖ ਰੁਪਏ ਡਰੱਗ ਮਨੀ ਸਮੇਤ ਇੱਕ ਕੀਤਾ ਕਾਬੂ ਪੰਜਾਬ ਪੁਲਿਸ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਵਾਸਤੇ ਬਚਨਬੱਧ ਨਸ਼ਿਆਂ ਦੇ ਸਪਲਾਈਰਾਂ ਡੀਲਰਾਂ ਅਤੇ ਉਹਨਾਂ ਦੇ ਖਰੀਦਦਾਰਾਂ ਦਾ ਨੈਟਵਰਕ ਦਾ ਪਤਾ ਲਗਾਇਆ ਜਾਏਗਾ ਗੌਰਮੀ ਸੰਪੂਰਨ ਵੱਲੋਂ ਪ੍ਰੈਸ ਕਾਨਫਰੰਸ ਰਾਹੀਂ ਦਿੱਤੀ ਗਈ ਜਾਣਕਾਰੀ ਆਓ ਸੁਣਦੇ ਹਾਂ ਕੀ ਕਹਿੰਨਾ ਹੈ ਜਿਹੜਾ ਕੰਮ ਪੁਲਿਸ ਟੀਮ ਕਰ ਰਹੀ ਹੈ ਪਹਿਲੇ ਵੀ ਪੁਲਿਸ ਕਮਿਸ਼ਨਰ ਇੰਨੇ ਆਏ ਨੇ ਪਰ ਕਹਿੰਦੇ ਨਾ ਚੋਕੇ ਛੱਕੇ ਮਾਰ ਰਹੇ ਜਿਉ ਤੁਸੀਂ ਪੂਰੀ ਟੀਮ ਮਾਰ ਰਹੀ ਹੈ ਬਹੁਤ ਵਧੀਆ ਕੰਮ ਕਰ ਰਹੇ ਹੋ ਜਨਤਾ ਪ੍ਰਸ਼ੰਸਾ ਕਰ ਰਹੀ ਹੈ ਇਹਦੇ ਵਿੱਚ ਸਰ ਲੋਬ ਵੀ ਹੁਣ ਤੁਹਾਡੇ ਨਾਲ ਕਾਫੀ ਮਾਤਰਾ ਨਾਲ ਜੁੜ ਰਹੇ ਨੇ ਪਰ ਡਰ ਰਹੇ ਨੇ ਕਿਉਂਕਿ ਇਹ ਪਿੱਛੇ ਦਿਨ ਉਹ ਅਗਰ ਜਾਣਦੇ ਤਾਂ ਪਰਚੇ ਹੋ ਜਾਂਦੇ ਉਹਨਾਂ ਤੇ ਉਲਟਾ ਹੋ ਜਾਂਦੇ ਤੇ ਜਨਤਾ ਤੋਂ ਨਾਲ ਜੋੜਿਆ ਜਾਵੇ ਤੇ ਮੈਂ ਕਹਿੰਦਾ ਪਹਿਲਾਂ ਬਰੀਫ ਕਰਕੇ ਫਿਰ ਇਹਦੇ ਬਾਅਦ ਸਵਾਲ ਕੀਤਾ ਜੀ ਬਾਅਦ ਦੇਖੋ ਇਹ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜੇ ਡਾਇਰੈਕਸ਼ਨ ਨੇ ਉਹਦੇ ਤੇ ਬਹੁਤ ਵੱਡੀ ਕਾਮਯਾਬੀ ਇੱਕ ਹੋਰ ਕਮਿਸ਼ਨਰ ਪੁਲਿਸ ਅਮਰਸੇਰ ਨੂੰ ਮਿਲੀ ਹੈ 1.5 ਕਿਲੋ ਹਿਰੋਇਨ ਤੇ 3 ਲੱਖ ਕੈਸ਼ ਇਹ ਬਰਾਮਦ ਹੋਇਆ ਔਰ ਇਹਦੇ ਚ ਇੱਕ ਮੁਲਜ਼ਮ ਹੈ ਜਿਹੜਾ ਹਰਪ੍ਰੀਤ ਸਿੰਘ ਇਹ ਪਿੰਡ ਜਿਹੜਾ ਇਹਦਾ ਹੈਗਾ ਰਾਮਾ ਥਾਣਾ ਬਦਨੀ ਡਿਸਟ੍ਰਿਕਟ ਮੋਗਾ ਔਰ ਇਹ ਜਿਹੜੇ ਨੈਟਵਰਕ ਦੇ ਵਿੱਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇੱਕ ਮਨਦੀਪ ਸਿੰਘ ਇਹਨਾਂ ਦੇ ਪਿੰਡ ਦਾ ਹੀ ਬੰਦਾ ਯੂਐਸ ਬੇਸਡ ਹੈ ਉਹੀ ਨੈਟਵਰਕ ਚਲਾ ਰਿਹਾ ਹੈ ਪਰਣਾ ਵੀ ਉਹਦਾ ਨਾਮ ਪਹਿਲਾਂ ਵੀ ਫਿਕਰ ਹੋਇਆ ਸੋ ਅਸੀਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਹੇ ਹਾਂ ਕਿ ਤੇ ਯੂਐਸ ਬੇਸਡ ਨਵਾਂ ਇੱਕ ਗੱਲ ਆਈ ਹੈ ਜਿਵੇਂ ਤੁਹਾਡਾ ਪਹਿਲਾਂ ਵੀ ਦੂਸਰੇ ਨੈਟਵਰਕਸ ਬਾਰੇ ਸ਼ੇਅਰ ਕੀਤਾ ਗਿਆ ਸੀ ਦੂਸਰੀ ਗੱਲ ਕਿ ਇੰਟਰ ਡਿਸਟ੍ਰਿਕਟ ਹੈ ਕਿ ਰੀਸੀਵਿੰਗ ਇੱਧਰ ਆਪਣੇ ਆ ਕੇ ਇੱਥੇ ਬੰਦੇ ਨੂੰ ਦੇਖ ਕੇ ਤੇ ਇਹਨੇ ਵਾਪਸ ਲੈ ਕੇ ਜਾਣੀ ਸੀ ਤੋਂ ਪੁਲਿਸ ਨੂੰ ਮੈਂ ਵਧਾਈ ਵੀ ਦਿੰਦਾ ਸਪੈਸ਼ਲੀ ਮੰਡੇਰ ਸਾਹਿਬ ਡੀਸੀਪੀ ਸਾਹਿਬ ਪਹਿਤਾਪ ਸਿੰਘ ਜੀ ਐਡੀਸੀਪੀ ਸੁਰਿੰਦਰ ਜੀ ACP ਔਰ ਸ਼ਿਵਦਰਸ਼ਨ ਸਾਡੇ SHO ਇਹਨਾਂ ਨੇ ਬੜਾ ਇਨਫੋਰਮੇਸ਼ਨ ਦੇ ਉੱਤੇ ਡਿਵੈਲਪ ਕਰਕੇ ਪ੍ਰੋਮਟੈਕਸ਼ਨ ਲਿਆ ਔਰ ਰਿਕਵਰੀ ਅੱਛੀ ਹੋਈ ਹੈ ਔਰ 3 ਲੱਖ ਕੈਸ਼ ਵੀ ਹੈ ਸੋ ਇਹ ਸਾਰਾ ਐਂਗਲ ਮੈਨੂੰ ਲੱਗ ਰਿਹਾ ਕਿ ਕਾਫੀ ਦੇਰ ਤੋਂ ਉੱਥੇ ਮਾਲਵਾ ਏਰੀਆ ਚ ਬੰਦਾ ਐਕਟਿਵ ਹੈ ਔਰ ਤਾਂ ਹੀ ਇੰਨੀ ਦੂਰ ਲੈਣ ਆਉਂਦਾ ਔਰ ਐਡਾ ਵੱਡਾ ਕਨਸਾਈਨਮੈਂਟ ਲੈਣੀ ਫਾਈਨੈਂਸ਼ੀਅਲ ਐਂਗਲ ਵੀ ਸਾਰਾ ਇਹਦੇ ਵਿੱਚ ਅਸੀਂ ਵਰਕਆਊਟ ਕਰ ਰਹੇ ਹਾਂ ਸੋ ਇਹਦੇ ਵਿੱਚ ਜਿਹੜੀ ਗੱਲ ਹੁਣੀ ਸਵਾਲ ਹੋਇਆ ਪਬਲਿਕ ਦੇ ਸਹਿਯੋਗ ਦਾ ਮੈਂ ਕੱਲ ਆਪ ਕੈਸੋ ਦੇ ਵਿੱਚ ਸਾਡੇ ਸਾਰੇ ਸੀਨੀਅਰ ਆਫਸਰ ਗਏ ਮੈਂ ਵੀ ਗਿਆ ਲੋਕਾਂ ਨਾਲ ਬੜੀ ਅੱਛੀ ਗੱਲਬਾਤ ਹੋਈ ਔਰ ਅਸੀਂ ਆਉਣ ਵਾਲੇ ਟਾਈਮ 'ਚ ਪਬਲਿਕ ਅਵੇਅਰਨੈਸ ਦਾ ਜਿਹੜਾ ਇੱਕ ਨਵਾਂ ਪ੍ਰੋਗਰਾਮ ਵੀ ਸ਼ੁਰੂ ਕਰਨ ਜਾ ਰਹੇ ਹਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ ਅਸੀਂ ਮਹੱਲਾ ਲੈਵਲ ਤੇ ਹੀ ਉਹਨਾਂ ਨੂੰ ਹੌਟਸਪੌਟਸ ਨੂੰ ਹੀ ਟਾਰਗੇਟ ਕਰਾਂਗੇ ਕੋਈ ਜਨਰਲ ਇਦਾਂ ਦਾ ਪ੍ਰੋਗਰਾਮ ਨਹੀਂ ਲੋਕਲਾਈਜ਼ਡ ਪ੍ਰੋਗਰਾਮ ਕਰਾਂਗੇ ਸੋ ਥੈਟ ਪਾਰਟਿਸਪੇਸ਼ਨ ਜ਼ਿਆਦਾ ਹੋਵੇ ਤੇ ਸਾਡਾ ਜਿਹੜਾ ਮੈਸੇਜ ਹੈ ਜਿਹੜੇ ਕੁਆਰਟਰਸ ਨੂੰ ਅਸੀਂ ਭੇਜਣਾ ਚਾਹੁੰਦੇ ਹਾਂ ਜਿਹੜੇ ਪਰਿਵਾਰਾਂ ਨੂੰ ਉਹ ਜਾਵੇ ਸੋਕੇ ਸਰ ਇਹ ਕਿਤੇ ਭਰਵਾਨੀ ਕਰਦਾ ਸੀਗਾ ਇਹਦੇ ਨਾਲ ਦੇ ਪਿਛੇ ਵੀ ਅਮਰ ਦਾ ਰੂਲ ਪੁੱਛਨੇ ਬੜੇ ਸੀ ਜਾਂ ਕੋਈ ਕਬੱਡੀ ਦਾ ਪਲੇਅਰ ਸੀ ਇਸ ਤਰ੍ਹਾਂ ਦਾ ਕਿ ਆਇਆ ਹੈ ਕਿ ਸਾਹਮਣੇ ਕਬੱਡੀ ਵਾਲੀ ਗੱਲ ਤਾਂ ਕੋਈ ਨਹੀਂ ਇਹੋ ਜੀ ਸਾਹਮਣੇ ਆਈ ਨਾ ਕੋਈ ਮਤਲਬ ਬੇਸਿਕਲੀ ਤਾਂ ਕੰਬਾਈਨ ਦਾ ਡਰਾਈਵਰ ਸੀਗਾ ਓਕੇ ਤੇ ਕੰਬਾਈਨ ਹਾਰਵੈਸਟਰ ਦੇ ਕੰਮ ਕਰਦਾ ਦਸਵੀਂ ਪਾਸ ਹੈ ਫਾਈਨੈਂਸ਼ੀਅਲ ਐਂਗਲ ਹੀ ਆ ਲੱਗ ਰਿਹਾ ਕਿ ਕਿਉਂ ਇਹ ਲਿਓਰ ਹੋਇਆ ਹੈ ਇਹਦੇ ਵਿੱਚ ਬਟ ਉਸੇ ਪਿੰਡ ਦਾ ਨਾ ਕਿਉਂਕਿ ਦੇਖੋ ਸਮਗਲਰ ਜਦੋਂ ਬਾਹਰ ਬੈਠਾ ਇੱਕ ਆਪਣੇ ਪਿੰਡ ਦੇ ਹੀ ਬੰਦਿਆਂ ਨੂੰ ਟਾਰਗੇਟ ਕਰਦਾ ਜਿਨ੍ਹਾਂ ਨੂੰ ਲੋਡ ਹੈ ਜਾਂ ਜਿਹੜੇ ਸੌਫਟ ਟਾਰਗੇਟ ਨੇ ਸੋ ਇਹ ਨੈਟਵਰਕ ਤੋੜਨਾ ਬੜਾ ਜ਼ਰੂਰੀ ਹੈ ਇਹਨੂੰ ਮੈਂ ਇਹਨੂੰ ਕਾਫੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਿਹਾ ਕਿਉਂਕਿ ਮਾਲਵੇ ਨਾਲ ਰਿਲੇਟਡ ਹੈ ਇਹਨੂੰ ਕਿਹਾ ਜਾ ਸਕਦਾ ਇਹਦੇ ਕੋਲ ਬੰਦਾ ਪਿੱਛੇ ਸੀ ਗੈਰੋ ਲੁਕਾ ਕੇ ਰੱਖੀ ਸੀ ਕੋਈ ਨੀਰੋਇਨ ਕਿਨਾਂ ਦੇਖੋ ਜੀ ਸਾਰੀ ਜਿਹੜੀ ਰਿਕਵਰੀ ਹੈ ਉਹ ਈ ਡਿਵੀਜ਼ਨ ਦੇ ਵਿੱਚ ਮੋਚੀ ਬਾਜ਼ਾਰ ਦੇ ਏਰੀਆ ਵਿੱਚੋਂ ਪੁਲਿਸ ਨੇ ਕੀਤੀ ਹੈ ਔਰ ਇਹਦੇ ਚ ਜਿਹੜੀ ਇਹਦੇ ਔਨ ਪਰਸਨ ਹੀ ਇਹ ਤੋ ਰਿਕਵਰੀ ਹੋਈ ਸਰ ਇਹ ਉਥੇ ਕਰਮ ਕੀ ਗਿਆ ਸੀ ਕਿਉਂਕਿ ਦੱਸਿਆ ਮਾਲ ਲੈਣ ਵਾਲਾ ਉਥੇ ਕੀ ਕਰਨ ਗਿਆ ਸੀ ਰਿਸਿਵ ਕਰਨ ਗਿਆ ਸੀਗਾ ਜੀ ਕਿੰਨੂ ਕਿਤੇ ਨਾ ਕੋਈ ਨਾਮ ਹੋਇਆ ਉਹ ਨਾਮ ਹੈ ਨਹੀਂ ਜੀ ਹਜੇ ਪਤਾ ਲੱਗਿਆ ਉਹੀ ਉਸੇ ਤੇ ਵਰਕ ਕਰ ਰਿਹਾ ਡਰਗ ਮਨੀ ਸਾਡੇ ਜਿਹੜੇ ਨਾਲ ਪਰਮ ਤੋਂ ਇੱਕ ਡਰਗ ਮਨੀ ਹੈ ਡਰਗ ਮਨੀ ਹੈ ਜੀ ਡਰਗ ਮਨੀ ਸਰ ਜਿਹੜੇ ਸਮੇਂ ਆਇਆ ਸੀਗਾ ਜੀ ਇਹ ਡਰਗ ਜਿਹੜਾ 1.5 ਕਿਲੋ ਪ੍ਰਾਪਤ ਕੀਤਾ ਇਹ ਲੈਣ ਆਇਆ ਸੀ ਦੇਣਾ ਆ ਸੀ ਪੈਸੇ ਦੇ ਕਿੰਨੇ ਆਏ ਸੀ ਉਹ ਤੋਂ ਕੀ ਕਰਨਾ ਸੀ ਦੇਖੋ ਪੈਸਾ ਉਹ ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਦਾ 파ਟ ਹੈ ਇਹਦੇ ਸਵਾਲ ਸਾਰੇ ਦਿੱਤੇ ਜਾਣਗੇ ਉਹਦਾ ਰਿਮਾਂਡ ਨੂੰ ਲੈ ਕੇ ਹੁਣ ਅਸੀਂ ਡਿਟੇਲ ਚ ਤੋਂ ਪੁੱਛ ਕੇ ਚ ਕਰਨੀ ਹੈ ਫਾਈਨੈਂਸ਼ੀਅਲ ਐਸਪੈਕਟ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਉਹ ਬਹੁਤ ਇੰਪੋਰਟੈਂਟ ਹੁੰਦਾ ਹੈ ਸਾਰੇ ਦੇ ਵਿੱਚ ਅਸੀਂ ਪਹਿਲਾਂ ਵੀ ਜਿਹੜਾ ਸਿੰਥੈਟਿਕ ਵਾਲਾ ਵੀ ਤੁਸੀਂ ਦੇਖਿਆ ਦੂਜਿਆਂ ਦੀ ਵੀ ਅਸੀਂ ਰਿਕਵਰੀਆਂ ਐਸੇ ਕਰਕੇ ਹੋ ਰਹੀਆਂ ਲਾਸਟ ਤੱਕ ਅਸੀਂ ਲੈ ਕੇ ਜਾਣੇ ਨੂੰ ਛੱਡਦੇ ਨਹੀਂ ਬੈਕਵਰਡ ਫਾਰਵਰਡ ਲਿੰਕੇਜਸ ਔਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਬੜੀ ਬੈਕਬੋਨ ਹੈ ਉਹਦੇ ਨਾਲ ਹੀ ਸਾਰਾ ਨੈਟਵਰਕ ਐਕਚੁਅਲੀ ਟੁੱਟਦਾ ਹੈ ਪਿੰਡੋ ਤੇ ਵਰਕ ਕਰ ਰਹੇ ਆ ਜੀ ਅਜੇ ਨਹੀਂ ਕੋਈ ਪਤਾ ਲੱਗਿਆ ਜੀ ਪਰ ਅਸੀਂ ਮੋਗਾ ਐਸਐਸਪੀ ਸਾਹਿਬ ਨਾਲ ਵੀ ਮੈਂ ਸਾਰਾ ਸ਼ੇਅਰ ਕਰੂੰਗਾ ਤੇ ਵੀਲ ਵਰਕ ਔਨ ਥਿਸ ਸਾਰੇ ਪਿੰਡੋਂ ਦਰਬਾਸਾ ਮਨਨ ਤੇ ਕਰੀਂਦੇ ਸਿਆਸੀ ਦੇਖੋ ਇਹਨਾਂ ਨੇ ਰੌਂਡੇਵੂ ਫਿਕਸ ਕੀਤਾ ਸੀ ਇੱਥੇ ਕਿਉਂਕਿ ਸੇਫ ਹੋ ਜਾਂਦਾ ਕੋਈ ਆਉਣ ਦਾ ਹਰੇਕ ਨੂੰ ਲੱਗਦਾ ਕਿ ਇੱਥੇ ਤਾਂ ਵੈਸੇ ਹੀ ਸ਼ਰਧਾਲੂ ਆ ਰਹੇ ਨੇ ਨੇੜੇ-ਟੜੇ ਉਸ ਏਰੀਏ ਦੇ ਵਿੱਚ ਤੋ ਹਰ ਇੱਕ ਕ੍ਰਿਮੀਨਲ ਆਪਣਾ ਆਪਣਾ ਮੋਡਸ ਪਰੈਂਡੀ ਤੇ ਛੁਪਣ ਦਾ ਸਿਸਟਮ ਬਣਾਉਂਦਾ ਰਹਿੰਦਾ ਜੀ ਸਰ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਹੋਣ ਕੱਡੀਆਂ ਹੋ ਰਹੀਆਂ ਰੀਸੈਂਟਲੀ ਭਾਵੇਂ ਵੈਪਨ ਦੀ ਹੋ ਜੇ ਜਾਂ ਹੈਰੋਨ ਦੀ ਇਹ ਸ਼ਹਿਰ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜੋ ਹੋ ਰਿਹਾ ਨਮਾਬਾਦ ਉਹ ਨਹੀਂ ਕਿੰਨੇ ਫੜੀ ਗਈ ਜਾਂ ਉਹ ਇਹ ਸ਼ਹਿਰ ਦੇ ਆ ਗਏ ਨੇ ਪਾਰਟਿਕੂਲਰ ਕਿ ਅੰਮ੍ਰਿਤਸਰ ਦੇ ਵਿੱਚ ਆ ਕੇ ਇਹਨਾਂ ਨੂੰ ਸੇਫ ਜਗ੍ਹਾ ਲੱਗਦੀ ਹੈ ਕਿਉਂਕਿ ਕ੍ਰਾਈਮ ਦੇ ਤਹਾਉਣੇ ਮਾਲਵੇ ਨਾਲ ਸੰਬੰਧਿਤ ਹੈ ਯੂਐਸ ਤੋਂ ਬੈਠ ਕੇ ਅਪਰੇਟ ਕਰ ਰਹੇ ਨੇ ਪਰ ਦੱਬ ਕੇ ਅੰਮ੍ਰਿਤਸਰ ਚ ਰੱਖ ਦਿੰਦੇ ਨੇ ਫਰੇਅਰ ਸਾਰੇ ਪੰਜਾਬ ਚ ਦੇਖੋ ਬੜੀ ਸਿੰਪਲ ਗੱਲ ਜਿਹੜੀ ਪੁਲਿਸ ਫੜਦੀ ਹੈ ਉਹਦਾ ਮਤਲਬ ਮੋਰ ਅਲਰਟ ਹੈ ਔਰ ਤੁਸੀਂ ਜੇ ਦੇਖੋ ਸਾਰੇ ਰੈਜ਼ੀਡੈਂਟਸ ਬਾਹਰ ਦੇ ਹਨ ਸਰਦਾ ਤਾਂ ਹੈ ਹੀ ਨਹੀਂ ਸੋ ራਦਰ ਆਈ ਗਿਵ ਕ੍ਰੈਡਿਟ ਕਿ ਇਸ ਗੱਲ ਨੂੰ ਆਪਾਂ ਇੱਕ ਪੋਜ਼ਿਟਿਵ ਮੰਨਿਆ ਜਾਵੇ ਕਿ ਪੁਲਿਸ ਦਾ ਇੰਟੈਲੀਜੈਂਸ ਨੈਟਵਰਕ ਤੇ ਸਤਰਕਤਾ ਜਿਹੜੀ ਅਲਰਟਨੈਸ ਇਜ਼ ਮੋਰ ਹੇਅਰ ਥੈਟ ਇਜ਼ ਵਾਈ ਅچھے ਰਿਜ਼ਲਟ ਆ ਰਹੇ ਰਾਦਰ ਮੈਨ ਨੂੰ ਐਪਰੀਸ਼ੀਏਟਿਵ ਵੇ ਨਾਲ ਲੈਣਾ ਕਿ ਜੇ ਅਸੀਂ ਬਾਹਰੋਂ ਵੀ ਕੋਈ ਰਿਕਵਰੀ ਕਰਦੇ ਆ ਤਾਂ ਅੰਮ੍ਰਿਤਸਰ ਪੁਲਿਸ ਹੀ ਕਰ ਰਹੀ ਹੈ। ਪਰ ਮੈਂ ਕੱਲ ਜਲੰਧਰ ਗਿਆ ਸਾਂ ਉੱਥੇ ਤੁਹਾਡੇ ਬਾਰੇ ਜੋ ਮੈਨੂੰ ਮਿਲਿਆ ਹੈ ਕਹਿੰਦੇ ਕਿ ਉੱਥੇ ਭੁੱਲਰ ਸਾਹਿਬ ਚਲੇ ਗਏ ਨੇ ਜਿਹੜੇ ਵੀ ਇਹੋ ਜਿਹੇ ਬੰਦੇ ਨੇ ਕਾਨੂੰਨ ਤੋੜਨੇ ਉਹ ਸਾਰੇ ਜਲੰਧਰ ਹੀ ਹੋਣਗੇ। ਮੈਂ ਕਿਹਾ ਅੱਛਾ ਜੀ ਕਹਿੰਦੇ ਜਲੰਧਰ ਵਾਲੇ ਕਹਿੰਦੇ ਆ ਜਲੰਧਰ ਹੀ ਹੋਣਗੇ। ਫਿਲਹਾਲ 10ਵੇਂ ਪਾਸ ਬੰਦੇ ਦਾ ਦਿਮਾਗ ਇੰਨਾ ਸਾਂ